Gurbani ਵਿੱਚ ਵਾਕ ਹੈ, ਜੇ ਕੋ ਸਰ ਸੰਧੈ ਜਨ ਊਪਰ, ਫਿਰ ਉਲਟੋ ਤਿਸੈ ਲਗਾਵੇਗੋ। ਜਿਹੜਾ ਸਰ ਸੰਧਣਾ ਹੁੰਦਾ ਨਾ, ਉਹ ਹੁੰਦਾ ਤੀਰ ਦਾ ਜਿਹੜਾ ਨਾ ਨਿਸ਼ਾਨਾ ਲਾ ਕੇ ਰੱਖਣਾ। ਨਿਸ਼ਾਨਾ ਲੱਗ ਗਿਆ ਤੇ ਤੀਰ ਹੁਣ ਆਪਾਂ ਛੱਡ ਦੇਣਾ, ਉਹਨੂੰ ਕਹਿੰਦੇ ਆ ਵੀ ਸਰ ਸੰਧਣਾ। ਤੇ ਜੇ ਕੋਈ ਇਹੋ ਜਿਹਾ ਤੀਰ ਆਏ ਨਿਸ਼ਾਨਾ ਜਿਹੜਾ ਹੈਗਾ ਭਗਤ ਜਨਾਂ ਤੇ, ਗੁਰੂ ਜਨਾਂ ਤੇ, ਸੰਤ ਜਨਾਂ ਦੇ ਉੱਪਰ ਆਏ ਨਿਸ਼ਾਨਾ ਲਾਉਂਦਾ ਨਾ, ਉਹ ਤਾਂ ਬੈਕਫਾਇਰ ਕਰ ਜਾਂਦਾ, ਕਿਉਂਕਿ ਭਗਤ ਜਨਾਂ ਦੇ ਹਿਰਦੇ ਵਿੱਚ, ਸੰਤ ਜਨਾਂ ਦੇ ਹਿਰਦੇ ਵਿੱਚ ਤਾਂ ਪ੍ਰਭੂ ਦਾ ਵਾਸ ਹੁੰਦਾ, ਏਕ ਓੰਕਾਰ ਪ੍ਰਭੂ ਦਾ ਵਾਸ ਹੁੰਦਾ, ਤੇ ਉਹ ਜਿਹੜਾ ਹੈ ਨਾ ਆਪਣੇ ਹੀ ਉਲਟਾ ਕੇ ਲੱਗ ਜਾਂਦਾ। ਵੈਸੇ ਤਾਂ ਸਾਰੀ ਰਚਨਾ ਕਰਤਾ ਪੁਰਖ ਦੀ ਹੈ। ਆਪਾਂ ਕਿਸੇ ਵੈਸੇ ਵੀ ਕਿਸੇ ਵੱਲ ਨਿੰਦਾ ਦਾ ਨਿਸ਼ਾਨਾ ਲਾਵਾਂਗੇ ਜਾਂ ਕੋਈ ਆਪਾਂ ਨਫ਼ਰਤ ਕਿਸੇ ਵੱਲ ਨੂੰ ਕੇਂਦਰਿਤ ਕਰਾਂਗੇ ਜਾਂ ਮੰਦੀ ਭਾਵਨਾ ਕੇਂਦਰਿਤ ਕਰਾਂਗੇ, ਹੋਊ ਤਾਂ ਉਹ ਵੀ ਬੈਕਫਾਇਰ ਹੀ, ਉਹ ਵੀ ਆਪਣੇ ਪੈਰਾਂ ਤੇ ਕੁਲਹਾੜੀ ਮਾਰਨ ਬਰਾਬਰ ਹੀ ਹੈ, ਕਿਉਂਕਿ ਏਕ ਓੰਕਾਰ ਪ੍ਰਭੂ ਦੀ, ਕਰਤਾ ਪੁਰਖ ਦੀ ਰਚਨਾ ਨਾ ਸਾਰੀ, ਤੇ ਕਰਤਾ ਪੁਰਖ ਵੱਲ ਹੀ ਤੀਰ ਕਰਤਾ ਸਮਝ ਲਓ, ਤੇ ਉਹ ਵੱਜਣਾ ਉਹਦਾ ਨੁਕਸਾਨ ਆਪਾਂ ਨਹੀਂ ਹੁੰਦਾ, ਉਹ ਵੱਜਣਾ ਆਪਣੇ ਤੇ ਹੀ ਹੁੰਦਾ, ਪੈਰਾਂ ਤੇ ਕੁਲਹਾੜੀ ਮਾਰਨ ਦੇ ਬਰਾਬਰ ਹੀ ਹੈ। ਤੇ ਕਿਤਨਾ ਖੂਬਸੂਰਤ ਉਪਦੇਸ਼ ਹੈ, ਜੇ ਕੋ ਸਰ ਸੰਧੈ ਜਨ ਊਪਰ, ਫਿਰ ਉਲਟੋ ਤਿਸੈ ਲਗਾਵੈਗੋ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।